ਫਗਵਾੜਾ ਜੰਡਿਆਲਾ ਰੋਡ ਪਿੰਡ ਮਾਨਾਵਾਲੀ ਦੇ ਨਜ਼ਦੀਕ ਬੇਕਾਬੂ ਵਰਨਾ ਕਾਰ ਨੇ ਸਾਈਕਲ ਸਵਾਰ ਅਤੇ ਟਰੱਕ ਨੂੰ ਜ਼ਬਰਦਸਤ ਟੱਕਰ ਮਾਰ ਦਿੱਤੀ, ਜਿਸ ਦੇ ਚੱਲਦੇ ਸਾਈਕਲ ਸਵਾਰ ਬਜ਼ੁਰਗ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ। ਮੌਕੇ ਤੇ ਮ੍ਰਿਤਕ ਦੀ ਪਹਿਚਾਣ ਅਡਵਾਂਸ ਸਿੰਘ ਨਿਵਾਸੀ ਸਤਨਾਮਪੁਰਾ ਦੇ ਰੂਪ ਵਿੱਚ ਹੋਈ ਹੈ। ਹਾਦਸਾ ਇੰਨਾ ਭਿਆਨਕ ਸੀ ਕਿ ਪਹਿਲਾਂ ਕਾਰ ਸਵਾਰ ਨੇ ਸਾਈਕਲ ਨੂੰ ਟੱਕਰ ਮਾਰੀ, ਉਸ ਤੋਂ ਬਾਅਦ ਬੇਕਾਬੂ ਹੋ ਕੇ ਟਰੱਕ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਕਾਰ ਪੂਰੀ ਤਰ੍ਹਾਂ ਨਾਲ ਨੁਕਸਾਨੀ ਗਈ, ਪਰ ਸਾਈਕਲ ਸਵਾਰ ਦੀ ਵੀ ਮੌਕੇ ਤੇ ਮੌਤ ਹੋ ਗਈ। ਹਾਦਸੇ ਦੀ ਸੂਚਨਾ ਮਿਲਦੇ ਹੀ ਸਤਨਾਮਪੁਰਾ ਪੁਲਿਸ ਮੌਕੇ ਤੇ ਪਹੁੰਚੀ। ਮੌਕੇ ਤੇ ਪਹੁੰਚੀ ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਫਗਵਾੜਾ ਦੇ ਸਿਵਲ ਹਸਪਤਾਲ ਦੇ ਮੁਰਦਾ ਘਰ ਵਿੱਚ ਰਖਵਾ ਦਿੱਤਾ। ਦੂਸਰੇ ਪਾਸੇ ਪੁਲਿਸ ਨੇ ਟਰੱਕ ਅਤੇ ਸਾਈਕਲ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਮਾਮਲਾ ਆਇਆ ਜੀ, ਬਜ਼ੁਰਗ ਆ ਰਹੇ ਸਾਈਕਲ ਦੇ ਉੱਪਰ, ਸਾਈਕਲ ਤੇ ਆ ਰਿਹਾ ਸੀਗਾ। ਉਹ ਆਪਦੀ ਜਾਨ 'ਚ ਉਹ ਪੇੜ ਸੀ ਮੂਹਰੇ, ਪੇੜ ਤੋਂ ਬਚਣ ਦੀ ਮਾਰੇ ਥੋੜ੍ਹਾ ਇਹਨੇ ਸਾਈਡ ਤੋਂ ਸਾਈਕਲ ਕੀਤਾ। ਪਿੱਛੋਂ ਗੱਡੀ ਆ ਰਹੀ ਵਰਨਾ ਬਹੁਤ ਸਪੀਡ ਤੇ, ਤੇ ਉਹ ਆ ਕੇ ਕਾਰ ਦੇ ਵਿੱਚ ਚੱਕ ਕੇ ਲੱਗੀ। ਆ ਬਾਬਾ ਉੱਠਿਆ ਘੱਟੋ ਘੱਟ ਦਸ ਫੁੱਟ ਪਤਾ ਦਸ ਫੁੱਟ ਆ ਕੇ ਥੱਲੇ ਲੱਗਿਆ ਜ਼ਮੀਨ ਤੇ, ਉਹਦਾ ਮੱਥਾ ਲੱਗਿਆ, ਉਹਦੇ ਨਾਲ ਨਾਲ ਪੂਰਾ ਹੋ ਗਿਆ।
ਤੇ ਬਾਬਾ ਜੀ ਸਾਈਕਲ 'ਤੇ ਸੀਗੇ?
ਸਾਈਕਲ ਤੇ ਸੀਗੇ।
ਤੇ ਕਿੱਥੋਂ ਕਿੱਥੇ ਆ ਰਹੇ ਸੀ ਬਾਬਾ ਜੀ?
ਬਾਬਾ ਜੀ ਇਹ ਨਹੀਂ ਪਤਾ ਇਹਦੇ ਇੱਧਰੋਂ ਆ ਰਹੀ ਸੀ, ਬਾਬਾ ਵੀ ਉੱਧਰੋਂ ਆ ਰਹੀ, ਗੱਡੀ ਉੱਧਰੋਂ ਆ ਰਹੀ ਕੋਈ ਵਰਨਾ।
ਤੇ ਟਰੱਕ ਦੇ ਵਿੱਚ ਲੱਗੀ ਗੱਡੀ?
ਟਰੱਕ ਦੇ ਵਿੱਚ ਉਹ ਗੱਡੀ ਜਦ ਬਾਬੇ ਨੂੰ ਬੜਾ ਭਗਾ ਕੇ ਮਾਰਿਆ, ਉਹ ਤੋਂ ਕੰਟਰੋਲ ਨਹੀਂ ਹੋਈ, ਆ ਕੇ ਬਾਅਦ ਚ ਉਹ ਆ ਕੇ ਟਰੱਕ ਦੇ ਟਾਇਰ ਦੇ ਵਿੱਚ ਲੱਗੇ, ਟੈਂਕੀ 'ਚ ਲੱਗੀ ਆ ਕੇ।
ਚੰਗਾ ਉੱਚਾ ਚਾੜਤਾ ਉਹਨੇ।
ਗੱਡੀ ਦੂਸਰੇ ਤੀਸਰੇ ਟਰੱਕ ਆ ਰਹੇ ਸੀ ਹੌਲੀ ਹੌਲੀ।
ਤੇ ਬੰਦੇ ਦੀ ਡੈਥ ਹੋ ਗਈ?
ਹਾਂ, ਉਹ ਬਜ਼ੁਰਗ ਦੀ ਡੈਥ ਹੋ ਗਈ ਮੌਕੇ ਦੀ।
ਭੰਨਿਆ ਨਾ ਗੱਡੀ ਭਾਈ ਇੱਧਰ ਜੰਡਿਆਲੇ ਵੱਲੋਂ ਆ ਰਹੀ ਸੀ।
ਹਾਂਜੀ।
ਉਹ ਗੱਡੀ ਥੋੜੀ ਜਿਹੀ ਤੇਜ਼ ਸੀ, ਉਹਨੇ ਇੱਧਰ ਭਾਈ ਆ ਵੀ ਇੱਧਰ ਹੀ ਆ ਰਿਹਾ ਸੀਗਾ।
ਹਾਂਜੀ। ਹਾਂਜੀ।
ਉਹਨੇ ਮਾੜੇ ਸਾਈਕਲ ਤੇ ਸੀਗਾ, ਉਹਨੇ ਕ੍ਰਾਸ ਕਰਨ ਲੱਗੇ ਨੇ, ਗੱਡੀ ਨੇ ਵਿੱਚ ਫਸ ਗਿਆ।
ਸਾਈਕਲ ਤੇ ਬਜ਼ੁਰਗ ਨੂੰ।
ਹਾਂਜੀ।
ਉਹ ਗੱਡੀ ਬਾਅਦ ਚ ਗੱਡੀ ਸਾਈਕਲ 'ਚ ਲੱਗੀ ਪਹਿਲਾਂ, ਤੇ ਫੇਰ ਗੱਡੀ ਆਣ ਕੇ ਬਾਅਦ 'ਚ ਇੱਥੇ ਟਰੱਕ 'ਚ ਫਸ ਗਈ।
ਗੱਡੀ ਨੇ ਸਾਈਕਲ ਵਾਲੇ ਨੂੰ ਮਾਰਿਆ, ਗੱਡੀ ਬਾਅਦ ਚ।
ਉਹ ਸਾਈਕਲ ਵਾਲੇ ਦੀ ਡੈਥ ਹੋ ਗਈ।
ਤੇ ਬੰਦਾ ਕਿ ਬੰਦਾ ਕਿੱਥੇ ਦਾ ਰਹਿਣ ਵਾਲਾ ਸੀ?
ਉਹ ਇੱਥੇ ਸਲਾਰਪੁਰ ਪਿੰਡ ਦੱਸਦੇ ਆ ਭਾਈ,
ਕਿੰਨ
ਉਹਦਾ ਭਾਈ ਆ, ਤੁਸੀਂ ਦੱਸਿਆ ਜਾਣੀ ਕਿ ਸਾਨੂੰ
ਭਾਈ ਆ ਸ਼ਾਇਦ।
ਕੋਈ ਨਾਂ ਨੂੰ ਹੈਗਾ ਉਹਦਾ ਬੰਦੇ ਦਾ?
ਦੇਖਿਆ ਨਹੀਂ ਅਸੀਂ ਕੌਣ ਹੈ ਬੰਦਾ।
ਨਾ ਉਹਦਾ ਨਹੀਂ ਪੱਕਾ ਪਤਾ ਜੀ, ਉਹਦਾ ਤੇਜੀ ਤੇਜੀ ਕਹਿੰਦੇ ਸ਼ਾਇਦ
ਤੇਜੀ ਤੇਜੀ ਕਹਿ ਦਿੰਦੇ, ਤੇਜੀ।
ਹਾਂਜੀ।
ਉਹਦਾ ਜੀ।
ਤੇ ਕਿੰਨੇ ਕੁ ਵਜੇ ਹੋਇਆ ਜੀ ਇਹ?
ਘੰਟੇ ਸਾਢੇ ਕੁ ਛੇ, ਸਾਢੇ ਕੁ ਛੇ ਦਾ ਟਾਈਮ ਸੀ।
ਤੇ ਸਾਈਕਲ 'ਤੇ ਸੀਗਾ ਜੀ?
ਸਾਈਕਲ ਤੇ ਹੀ ਸੀਗਾ ਜੀ, ਉਧਰੋਂ ਹੀ ਗੱਡੀ ਆ ਰਹੀ ਸੀ, ਉਧਰੋਂ ਹੀ ਉਹ ਆ ਰਿਹਾ ਸੀਗਾ ਸਾਈਕਲ ਤੇ ਹੀ।
ਸਾਈਕਲ ਤੇ ਸੀ ਬਜ਼ੁਰਗ, ਪਿੱਛੋਂ ਆ ਕੇ ਗੱਡੀ ਵਾਲੇ ਨੇ ਮਾਰਿਆ।
ਬਾਅਦ 'ਚ ਇੱਥੇ ਆਣ ਕੇ ਟਰੱਕ 'ਚ ਲੱਗ ਗਈ ਗੱਡੀ।
ਟਰੱਕ ਖੜੇ ਸੀਗੇ?
ਟਰੱਕ ਖੜੇ ਹੀ ਸੀਗੇ, ਨਾ ਖੜਿਆ ਨਾਲ ਦੇ।
ਨਹੀਂ ਦੇਖ ਕੇ ਡਰ ਗਿਆ ਸੀ ਇਹ ਵਿਚਾਰੇ, ਪਹਿਲੇ ਰੋਕ ਲਿਆ ਸੀ ਜੀ।
ਇਹ ਤਾਂ ਬੰਦੇ ਪਿਸ਼ਾਬ ਕਰਕੇ ਤੁਰੇ ਸੀ ਉੱਥੋਂ ਸਾਡੇ ਖੂਹ ਦੇ ਕੋਲੇ ਹੀ। ਤੇ।
ਫਗਵਾੜਾ ਜੰਡਿਆਲਾ ਰੋਡ ਪਿੰਡ ਮਾਨਾਵਾਲੀ ਦੇ ਨਜ਼ਦੀਕ ਬੇਕਾਬੂ ਵਰਨਾ ਕਾਰ ਨੇ ਸਾਈਕਲ ਸਵਾਰ ਅਤੇ ਟਰੱਕ ਨੂੰ ਜ਼ਬਰਦਸਤ ਟੱਕਰ ਮਾਰ ਦਿੱਤੀ, ਜਿਸ ਦੇ ਚੱਲਦੇ ਸਾਈਕਲ ਸਵਾਰ ਬਜ਼ੁਰਗ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ। ਮੌਕੇ ਤੇ ਮ੍ਰਿਤਕ ਦੀ ਪਹਿਚਾਣ ਅਡਵਾਂਸ ਸਿੰਘ ਨਿਵਾਸੀ ਸਤਨਾਮਪੁਰਾ ਦੇ ਰੂਪ ਵਿੱਚ ਹੋਈ ਹੈ। ਹਾਦਸਾ ਇੰਨਾ ਭਿਆਨਕ ਸੀ ਕਿ ਪਹਿਲਾਂ ਕਾਰ ਸਵਾਰ ਨੇ ਸਾਈਕਲ ਨੂੰ ਟੱਕਰ ਮਾਰੀ, ਉਸ ਤੋਂ ਬਾਅਦ ਬੇਕਾਬੂ ਹੋ ਕੇ ਟਰੱਕ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਕਾਰ ਪੂਰੀ ਤਰ੍ਹਾਂ ਨਾਲ ਨੁਕਸਾਨੀ ਗਈ, ਪਰ ਸਾਈਕਲ ਸਵਾਰ ਦੀ ਵੀ ਮੌਕੇ ਤੇ ਮੌਤ ਹੋ ਗਈ। ਹਾਦਸੇ ਦੀ ਸੂਚਨਾ ਮਿਲਦੇ ਹੀ ਸਤਨਾਮਪੁਰਾ ਪੁਲਿਸ ਮੌਕੇ ਤੇ ਪਹੁੰਚੀ। ਮੌਕੇ ਤੇ ਪਹੁੰਚੀ ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਫਗਵਾੜਾ ਦੇ ਸਿਵਲ ਹਸਪਤਾਲ ਦੇ ਮੁਰਦਾ ਘਰ ਵਿੱਚ ਰਖਵਾ ਦਿੱਤਾ। ਦੂਸਰੇ ਪਾਸੇ ਪੁਲਿਸ ਨੇ ਟਰੱਕ ਅਤੇ ਸਾਈਕਲ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਮਾਮਲਾ ਆਇਆ ਜੀ, ਬਜ਼ੁਰਗ ਆ ਰਹੇ ਸਾਈਕਲ ਦੇ ਉੱਪਰ, ਸਾਈਕਲ ਤੇ ਆ ਰਿਹਾ ਸੀਗਾ। ਉਹ ਆਪਦੀ ਜਾਨ 'ਚ ਉਹ ਪੇੜ ਸੀ ਮੂਹਰੇ, ਪੇੜ ਤੋਂ ਬਚਣ ਦੀ ਮਾਰੇ ਥੋੜ੍ਹਾ ਇਹਨੇ ਸਾਈਡ 'ਚ ਨੂੰ ਸਾਈਕਲ ਕੀਤਾ। ਪਿੱਛੋਂ ਗੱਡੀ ਆ ਰਹੀ ਵਰਨਾ ਬਹੁਤ ਸਪੀਡ ਤੇ, ਤੇ ਉਹ ਆ ਕੇ ਕਾਰ ਦੇ ਵਿੱਚ ਚੱਕ ਕੇ ਲੱਗੀ ਆ। ਬਾਬਾ ਉੱਠਿਆ ਘੱਟੋ ਘੱਟ ਦਸ ਫੁੱਟ ਪਤਾ ਦਸ ਫੁੱਟ ਆ ਕੇ ਥੱਲੇ ਲੱਗਿਆ ਜ਼ਮੀਨ ਤੋਂ, ਉਹਦਾ ਮੱਥਾ ਲੱਗਿਆ ਉਹਦੇ ਨਾਲ ਨਾਲ ਪੂਰਾ ਹੋ ਗਿਆ।
ਤੇ ਬਾਬਾ ਜੀ ਸਾਈਕਲ ਤੇ ਸੀਗੇ?
ਸਾਈਕਲ ਤੇ ਸੀਗੇ।
ਤੇ ਕਿੱਥੋਂ ਕਿੱਥੇ ਆ ਰਹੇ ਸੀ ਬਾਬਾ ਜੀ?
ਬਾਬਾ ਜੀ ਇਹ ਨਹੀਂ ਪਤਾ ਇਹਦੇ ਇੱਧਰੋਂ ਆ ਰਹੀ ਸੀ, ਬਾਬਾ ਵੀ ਉੱਧਰੋਂ ਆ ਰਹੀ, ਗੱਡੀ ਉੱਧਰੋਂ ਆ ਰਹੀ ਵਰਨਾ।
ਤੇ ਟਰੱਕ ਦੇ ਵਿੱਚ ਲੱਗੀ ਗੱਡੀ?
ਟਰੱਕ ਦੇ ਵਿੱਚ ਉਹ ਗੱਡੀ ਜਦ ਬਾਬੇ ਨੂੰ ਬੜਾ ਭਗਾ ਕੇ ਮਾਰਿਆ, ਉਹ ਤੋਂ ਕੰਟਰੋਲ ਨਹੀਂ ਹੋਈ, ਆ ਕੇ ਬਾਅਦ ਚ ਉਹ ਆ ਕੇ ਟਰੱਕ ਦੇ ਟਾਇਰ ਦੇ ਵਿੱਚ ਲੱਗੇ, ਟੈਂਕੀ 'ਚ ਲੱਗੀ ਆ ਕੇ ਗੱਡੀ।
ਚੰਗਾ ਉੱਚਾ ਚਾੜਤਾ ਉਹਨੇ
ਦੂਸਰੇ ਤੀਸਰੇ ਟਰੱਕ ਆ ਰਹੇ ਸੀ ਹੌਲੀ ਹੌਲੀ।
ਚੜਾ ਕੇ ਲੱਗਿਆ ਜੇ
ਤੇ ਬੰਦੇ ਦੀ ਡੈਥ ਹੋ ਗਈ?
ਹਾਂ, ਬ- ਬਜ਼ੁਰਗ ਦੀ ਡੈਥ ਹੋ ਗਈ ਮੌਕੇ ਦੀ।
ਭੰਨਿਆ ਕਰਨਾ। ਗੱਡੀ ਭਾਈ ਇੱਧਰ ਜੜਿਆਲੇ ਵੱਲੋਂ ਆ ਰਹੀ ਸੀ।
ਹਾਂਜੀ।
ਉਹ ਗੱਡੀ ਥੋੜੀ ਜਿਹੀ ਤੇਜ਼ ਸੀ, ਉਹਨੇ ਇੱਧਰੋਂ ਪਾਈ ਆ ਵੀ ਇੱਧਰ ਹੀ ਆ ਰਿਹਾ ਸੀਗਾ।
ਹਾਂਜੀ। ਹਾਂਜੀ।
ਉਹਨੇ ਮਾੜੇ ਸਾਈਕਲ ਤੇ ਸੀਗਾ, ਉਹਨੇ ਕ੍ਰਾਸ ਕਰਨ ਲੱਗੇ ਨੇ, ਗੱਡੀ ਨੇ ਵਿੱਚ ਫਸ ਗਿਆ।
ਸਾਈਕਲ ਤੇ ਬਜ਼ੁਰਗ ਨੂੰ।
ਹਾਂਜੀ।
ਉਹ ਗੱਡੀ ਬਾਅਦ ਚ ਗੱਡੀ ਸਾਈਕਲ 'ਚ ਲੱਗੀ ਪਹਿਲਾਂ ਤੇ ਫੇਰ ਗੱਡੀ ਆਣ ਕੇ ਬਾਅਦ 'ਚ ਇੱਥੇ ਟਰੱਕ 'ਚ ਫਸ ਗਈ।
ਗੱਡੀ ਨੇ ਸਾਈਕਲ ਵਾਲੇ ਨੂੰ ਮਾਰਿਆ, ਗੱਡੀ ਬਾਅਦ ਚ।
ਉਹ ਸਾਈਕਲ ਵਾਲੇ ਦੀ ਡੈਥ ਹੋ ਗਈ।
ਤੇ ਬੰਦਾ ਕਿ ਬੰਦਾ ਕਿੱਥੇ ਦਾ ਰਹਿਣ ਵਾਲਾ ਸੀ?
ਉਹ ਇੱਥੇ ਸਲਾਰਪੁਰ ਪਿੰਡ ਦੱਸਦੇ ਆ ਭਾਈ।
ਕਿੰਨ
ਉਹਦਾ ਭਾਈ ਆ, ਤੁਸੀਂ ਦੱਸਿਆ ਜਾਣੀ ਕਿ ਸਾਨੂੰ ਦੇਖਿਆ ਨਹੀਂ ਅਸੀਂ ਕੌਣ
ਭਾਈ ਆ ਗ- ਸ਼ਾਇਦ।
ਕੋਈ ਨਾਂ ਨੂੰ ਹੈਗਾ ਉਹਦਾ ਬੰਦੇ ਦਾ?
ਹੈ ਬੰਦਾ।
ਨਾ, ਉਹਦਾ ਨਹੀਂ ਪੱਕਾ ਪਤਾ ਜੀ, ਉਹਦਾ ਤੇਜੀ ਤੇਜੀ ਕਹਿੰਦੇ
ਤੇਜੀ ਤੇਜੀ ਕਹਿ ਦਿੰਦੇ, ਤੇਜੀ।
ਹਾਂਜੀ।
ਸ਼ਾਇਦ ਉਹਦਾ ਜੀ।
ਤੇ ਕਿੰਨੇ ਕੁ ਵਜੇ ਹੋਇਆ ਜੀ ਇਹ?
ਘੰਟੇ ਸਾਢੇ ਕੁ ਛੇ, ਸਾਢੇ ਕੁ ਛੇ ਦਾ ਟਾਈਮ ਸੀ।
ਤੇ ਸਾਈਕਲ ਤੇ ਸੀਗਾ ਜੀ?
ਸਾਈਕਲ ਤੇ ਹੀ ਸੀਗਾ ਜੀ।
ਸਾਈਕਲ ਤੇ ਸੀ ਬਜ਼ੁਰਗ।
ਉਧਰੋਂ ਹੀ ਗੱਡੀ ਆ ਰਹੀ ਸੀ, ਉਧਰੋਂ ਹੀ ਉਹ ਆ ਰਿਹਾ ਸੀਗਾ ਸਾਈਕਲ ਤੇ।
ਪਿੱਛੋਂ ਆ ਕੇ ਗੱਡੀ ਵਾਲੇ ਨੇ ਮਾਰਿਆ।
ਬਾਅਦ 'ਚ ਇੱਥੇ ਆਣ ਕੇ ਟਰੱਕ 'ਚ ਲੱਗ ਗਈ ਗੱਡੀ।
ਟਰੱਕ ਖੜੇ ਸੀਗੇ?
ਟਰੱਕ ਖੜੇ ਹੀ ਸੀਗੇ ਨਾ ਖੜਿਆ ਨਾਲ ਦੇ।
ਨਹੀਂ, ਦੇਖ ਕੇ ਡਰ ਗਿਆ ਸੀ ਇਹ ਵਿਚਾਰੇ, ਪਹਿਲੇ ਰੋਕ ਲਿਆ ਸੀ ਨਹੀਂ।
ਇਹ ਤਾਂ ਬੰਦੇ ਪਿਸ਼ਾਬ ਕਰਕੇ ਤੁਰੇ ਸੀ ਉੱਥੋਂ ਸਾਡੇ ਖੂਹ ਦੇ ਕੋਲੇ ਹੀ ਤੇ।